ਪਾਤੜਾਂ ਸਬ ਡਿਵੀਜ਼ਨ ਦੇ ਪਿੰਡ ਮੌਲਵੀਵਾਲਾ ਵਿਖੇ ਅੱਜ ਵੀਰਵਾਰ ਨੂੰ ਵੱਧ ਭਲਾਈ ਸੋਚ ਹਲਕਾ ਸੁਸਾਰਾ ਵਿਧਾਇਕ ਕੁਲਵੰਤ ਸਿੰਘ ਬਾਜ਼ੀਗਰ ਦੇ ਵੱਲੋਂ 15 ਲੱਖ ਰੁਪਏ ਦੀ ਲਾਗਤ ਦੇ ਤਿੰਨ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ। ਉਪਰੰਤ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਪਿੰਡਾਂ ਦੇ ਬਿਹਤਰੀ ਦੇ ਲਈ ਵੱਧ ਤੋਂ ਵੱਧ ਗ੍ਰਾਂਟਾਂ ਦੇ ਕੇ ਪਿੰਡਾਂ ਨੂੰ ਨਵੀਂ ਸ਼ਹਿਰ ਵਰਗੀਆਂ ਸਹੂਲਤਾਂ ਦੇਣ ਲਈ ਉਪਰਾਲੇ ਜਾਰੀ ਨੇ।
ਮੰਦਰ ਕਮੇਟੀ ਪਾਤੜਾਂ ਵੱਲੋਂ ਨਿੱਘਾ ਸਵਾਗਤ ਹੈ ਜੀ, ਮੋਸਟ welcome.
ਇਸ ਤਹਿਤ ਅੱਜ ਪਿੰਡ ਮੌਲਵੀਵਾਲਾ ਵਿਖੇ 15 ਲੱਖ ਰੁਪਏ ਦੀ ਲਾਗਤ ਦੇ ਨਾਲ ਬਣ ਰਹੇ ਪ੍ਰੋਜੈਕਟ ਦੇ ਵਿੱਚ ਮਾਰਕੀਟ, ਪਸ਼ੂਆਂ ਦਾ ਸ਼ੈੱਡ, ਆਂਗਣਵਾੜੀ ਲਈ ਕਮਰਾ ਅਤੇ ਲਾਈਨਾਂ ਦਾ ਉਦਘਾਟਨ ਕੀਤਾ ਗਿਆ।
ਸਾਡੇ ਸੁਨੀਲ ਜਿੰਦਲ ਜੀ, ਵਾਈਸ ਪ੍ਰਧਾਨ ਸਾਡੇ ਸ਼੍ਰੀ ਖਾਟੂ ਸ਼ਾਮ ਮੰਦਰ ਕਮੇਟੀ ਪਾਤੜਾਂ, ਚਾਚਾ ਪ੍ਰੇਮ ਜੀ। ਤੇਜ਼ ਜੀ ਬੰਗਾ ਤੋਂ ਸਾਡੇ ਸੁਨੀਲ ਜਿੰਦਲ ਜੀ ਫੁੱਲਾਂ ਦੀ ਬਰਸਾਤ ਕਰਦੇ ਹੋਏ ਖਨੌਰੀ ਦੇ ਸਾਰੇ ਹੀ ਸ਼ਾਮ ਪ੍ਰੇਮੀਆਂ ਦਾ ਸ਼੍ਰੀ ਖਾਟੂ ਸ਼ਾਮ ਮੰਦਰ ਕਮੇਟੀ ਪਾਤੜਾਂ ਵੱਲੋਂ ਨਿੱਘਾ ਸਵਾਗਤ ਹੈ ਜੀ। ਮੋਸਟ welcome ਜੀ ਆਇਆਂ ਨੂੰ ਜੀ। बोलिए श्याम प्यारे की, बोलिए खाटू नरेश की, बोलिए तीन बाणधारी की, बोलिए हमारे श्याम की, बोलिए हारे के सहारे की, बोलिए शीश के दानी की। ਸੋ ਨਿੱਘਾ ਸਵਾਗਤ ਹੈ ਜੀ ਖਨੌਰੀ ਵਾਲਿਆਂ ਦਾ ਜੀ, ਸ਼੍ਰੀ ਸ਼ਾਮ ਪਰਿਵਾਰ ਸੰਘ ਖਨੌਰੀ ਤੋਂ ਜੀ, ਬਾਬਾ ਨਿਸ਼ਾਨ ਜੱਟ। ਸ਼੍ਰੀ ਸ਼ਾਮ ਪਰਿਵਾਰ ਸੰਘ ਖਨੌਰੀ ਤੋਂ ਜੀ, ਬਾਬਾ ਨਿਸ਼ਾਨ ਯਾਤਰਾ ਆਈ ਹੈ ਜੀ, ਰੱਥ ਯਾਤਰਾ ਜੀ। बोलिए श्याम प्यारे की, बोलिए शीश के दानी की, ਪਾਤੜਾਂ ਧਾਮ। ਮੰਦਰ ਕਮੇਟੀ ਪਾਤੜਾਂ ਵੱਲੋਂ ਨਿੱਘਾ ਸਵਾਗਤ, ਮੋਸਟ welcome ਜੀ ਆਇਆਂ ਨੂੰ ਜੀ। ਖਨੌਰੀ ਤੋਂ ਸਾਰੇ ਸ਼ਾਮ ਦੀ ਅਰਦਾਸ ਆਈ ਹੈ, ਸ਼ਾਮ ਬਾਬਾ ਜੀ ਦੀ ਰਾਤ ਦੀ ਪੱਤੀਆਂ ਉੱਤੇ ਬੜੀ ਮਿਹਰਬਾਨੀ ਜੀ।
जय श्री श्याम, जय श्री श्याम। सहारे के सहारे की जय।
ਜੋ ਵੀ ਮਨੋਕਾਮਨਾ ਲੈ ਕੇ ਆਉਂਦੇ ਸ਼ਾਮ ਪ੍ਰੇਮੀ ਸ਼ਾਮ ਬਾਬਾ ਪੂਰੀਆਂ ਕਰੇ, ਉਹਨਾਂ ਦੇ ਸਮੁੱਚੇ ਪਰਿਵਾਰ ਤੇ ਮਿਹਰ ਭਰਿਆ
जय श्री श्याम। जय श्री श्याम। खाटू नरेश की जय। जय श्री श्याम।
ਕਰਕੇ ਧਿਆਨ ਰੱਖਿਆ ਜਾਵੇ ਜੀ। ਸੋ ਜ਼ਰੂਰੀ ਬੇਨਤੀ ਜੀ, ਸ਼੍ਰੀ ਖਾਟੂ ਸ਼ਾਮ ਮੰਦਰ ਕਮੇਟੀ ਪਾਤੜਾਂ ਵੱਲੋਂ ਜੀ। ਸੋ ਆਪਣਾ ਮੋਬਾਈਲ, ਪਰਸ ਅਤੇ ਸੋਨੇ ਦੇ ਗਹਿਣਿਆਂ ਦਾ ਧਿਆਨ ਰੱਖੋ ਜੀ। ਸਾਡੀ ਭੈਣ ਵੱਲੋਂ 50 ਰੱਖੇ, ਮਿਹਰ ਭਰਿਆ ਹੱਥ ਰੱਖੇ, ਇਹਨਾਂ ਦੇ ਸਮੁੱਚੇ ਪਰਿਵਾਰ ਤੇ ਚੜ੍ਹਦੀ ਕਲਾ ਵਿੱਚ ਰੱਖੇ ਸ਼ਾਮ ਬਾਬਾ। ਸੋ ਜੋ ਵੀ ਤੁਹਾਡੀ ਸ਼ਰਧਾ ਜੀ। ਸੋ ਆਪਣਾ ਮੋਬਾਈਲ, ਪਰਸ ਅਤੇ ਸੋਨੇ ਦੇ ਗਹਿਣਿਆਂ ਦਾ ਕਿਰਪਾ ਕਰਕੇ ਧਿਆਨ ਰੱਖੋ ਜੀ। ਜੇਬ ਕਤਰਿਆਂ ਤੋਂ ਸਾਵਧਾਨ ਰਹੋ ਜੀ, ਬੇਨਤੀ ਕਰਦਾ।
ਰਥ ਦੇ ਵਿੱਚ ਖਾਟੂ ਸ਼ਾਮ ਦੀ ਯਾਤਰਾ ਖਨੌਰੀ ਤੋਂ ਆਈ ਜੀ। 11ਵੀਂ ਯਾਤਰਾ ਹੈ ਜੀ ਇਹ ਖਾਟੂ ਸ਼ਾਮ ਜੀ ਦੀ। ਔਰ ਬੜੀ ਖੁਸ਼ੀਆਂ ਨਾਲ ਬੜਾ ਪਿਆਰ ਮਿਲਿਆ ਸਾਨੂੰ ਰਸਤੇ 'ਚ ਜੀ, ਤੇ ਬੜੇ ਹੀ ਭਾਵਨਾ ਨਾਲ ਲੋਕ ਆਏ ਨੇ ਜੀ, ਤੇ ਸਭ ਦੀ ਮਨੋਕਾਮਨਾ ਪੂਰੀ ਕਰੇ ਜੀ। ਮਾਨਤਾ ਜੀ ਦੇਖੋ ਆਪਣੇ ਆਪਣੇ ਦਿਲ 'ਚ ਹੁੰਦੀ ਹੈ ਜੀ, ਜੋ ਵੀ ਮਾਨਤਾ ਹੈ ਬਾਬਾ ਆਪ ਕਰਨਗੇ ਜੀ ਖਾਟੂ ਸ਼ਾਮ ਜੀ। ਪਹਿਲਾਂ ਜੀ ਅਸੀਂ ਰਾਜਸਥਾਨ ਖਾਟੂ ਸ਼ਾਮ ਤੇ ਜਾਂਦੇ ਸੀ ਜੀ, ਤੇ ਆਪਣੇ ਕਿੰਨੇ ਵਾਰ ਗਏ ਨੇ ਜੀ ਉੱਧਰ ਪਤਾ ਨਹੀਂ ਸਾਨੂੰ ਜੀ ਕਿੰਨੀ।
ਅਸੀਂ तो बहुत जा रहे हैं जी, बहुत बहुत धन्यवाद है। पातड़ा धाम जो मंदिर ਬਣਿਆ है, कमेटी का भी, प्रधान का बहुत बहुत दिल से स्वागत करते हैं जी।
ਧੰਨਵਾਦ ਹੈ ਜੀ।
बाकी ये मेरे वीर जी ने, बड़े भाई ने।
ਮਾਹੌਲ ਕਿਤਨਾ?
बहुत बढ़िया माहौल है जी, बहुत इज्जत है यहाँ पर। आवा जी इस टाइम इतना फायदा है ना जी, हम दिल से जो अपनी मांग मांग के जाऊँ ना, दिल से कबूल होती है हमारी मांग। हम बहुत बहुत धन्यवाद करते हैं बाबा जी का भी और जो पातड़ा जो कमेटी मेंबर प्रधान जी, इनके भी बहुत बहुत दिल से धाम करते हैं। बहुत मैं बहुत स्वागत करता हूँ जी आपका।
ਅੱਜ ਬਾਬੇ ਸ਼ਾਮ ਦੀ ਗਿਆਰਸ ਦਾ ਦਿਨ ਹੈ ਯਾਰ। ਇਹ ਸਾਡੇ ਭਰਾ ਖਨੌਰੀ ਤੋਂ ਪੈਦਲ ਚੱਲ ਕੇ ਆਏ ਨੇ, ਯਾਤਰਾ ਲੈ ਕੇ ਆਏ ਨੇ ਉਰੇ, ਤਾਂ ਇਹਨਾਂ ਦਾ ਪੂਰੇ ਸਾਡੇ ਉਰੇ ਮੰਦਿਰ ਕਮੇਟੀ ਵੱਲੋਂ ਪੂਰੇ ਜ਼ੋਰ ਸ਼ੋਰ ਦੇ ਨਾਲ ਸਵਾਗਤ ਕੀਤਾ ਗਿਆ ਔਰ ਬਾਬਾ ਸ਼ਾਮ ਸਾਰਿਆਂ ਦੀ ਮਨੋਕਾਮਨਾ ਪੂਰੀਆਂ ਕਰਦਾ ਹੈ। ਔਰ ਕੱਲ੍ਹ ਨੂੰ ਸ਼੍ਰੀ ਰਾਮ ਮੰਦਿਰ ਜੋ ਕਿ ਅਯੋਧਿਆ ਦੇ ਵਿੱਚ ਬਣ ਰਿਹਾ ਹੈ, ਉਹਦੀ ਖੁਸ਼ੀ ਦੇ ਵਿੱਚ ਵੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੇਖੀ ਜਾ ਰਹੀ ਹੈ, ਕਿਉਂਕਿ ਸਨਾਤਨ ਧਰਮ ਦਾ ਜਿਹੜਾ ਰਾਮ ਮੰਦਿਰ ਦਾ ਮੁੱਦਾ ਸੀ, ਉਹ ਕਾਫੀ ਲੰਬੇ ਸਮੇਂ ਤੋਂ ਲਟਕਦਾ ਰਿਹਾ ਸੀਗਾ, ਤਾਂ ਉਹ ਕਿਤੇ ਨਾ ਕਿਤੇ ਅੱਜ ਲੋਕਾਂ ਦੇ, ਸਾਡੇ ਹਿੰਦੂ ਧਰਮ ਦੇ ਲੋਕਾਂ ਦਾ ਜਿਹੜਾ ਉਹ ਮੁੱਦਾ ਸੀਗਾ, ਉਹ ਪੂਰਾ ਹੋਇਆ ਹੈ। ਸੁਪਨਾ ਸੀਗਾ ਜਿਹੜਾ ਪੂਰਾ ਹੋਇਆ, ਉਸ ਦੀ ਖੁਸ਼ੀ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ।
ਸ਼੍ਰੀ ਸ਼ਾਮ ਪਰਿਵਾਰ।
ਖਨੌਰੀ ਤੋਂ ਆਏ ਹਾਂ ਜੀ ਅਸੀਂ।
ਸ਼ਾਮ ਪਿਆਰੇ ਕੀ ਜੈ! ਓ ਲੱਖਦਾਤਾਰ ਕੀ ਜੈ!